ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ। ਤੇ ਬਠਿੰਡਾ ਦੇ ਮਿਨੀ ਸਕੱਤਰੇਤ ਦੇ ਸਾਹਮਣੇ ਮਨਰੇਗਾ ਮਜ਼ਦੂਰ ਏਕਤਾ ਮੰਚ ਦੇ ਬੈਨਰ ਦੇ ਹੇਠ ਵੱਡੀ ਗਿਣਤੀ ਦੇ ਵਿੱਚ ਵਰਕਰ ਇਕੱਠੇ ਹੋਏ ਨੇ ਤੇ ਪੰਜਾਬ ਸਰਕਾਰ ਦੇ ਖਿਲਾਫ ਜ਼ੋਰਦਾਰ ਪ੍ਰਦਰਸ਼ਨ ਕੀਤਾ ਗਿਆ। ਇਸ ਪ੍ਰਦਰਸ਼ਨ ਦੇ ਦੌਰਾਨ ਮਜ਼ਦੂਰਾਂ ਨੇ ਸਰਕਾਰ ਵਿਰੋਧੀ ਨਾਅਰੇਬਾਜ਼ੀ ਕਰਦਿਆਂ ਆਪਣਾ ਗੁੱਸਾ ਜ਼ਾਹਰ ਕੀਤਾ ਤੇ ਮੁੱਖ ਮੰਗਾਂ ਨੂੰ ਤੁਰੰਤ ਲਾਗੂ ਕਰਨ ਦੀ ਮੰਗ ਕੀਤੀ ਹੈ। ਮੰਚ ਦੇ ਸੀਨੀਅਰ ਆਗੂਆਂ ਨੇ ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਬਹੁਤ ਹੀ ਚਿੰਤਾਜਨਕ ਸਥਿਤੀ ਬਾਰੇ ਦੱਸਿਆ। ਉਹਨਾਂ ਕਿਹਾ ਕਿ ਪਿਛਲੇ ਲੰਬੇ ਸਮੇਂ ਤੋਂ ਹੀ ਮਨਰੇਗਾ ਸਕੀਮ ਦੇ ਤਹਿਤ ਕੰਮ ਲਗਭਗ ਪੂਰੇ ਤਰੀਕੇ ਦੇ ਨਾਲ ਬੰਦ ਪਿਆ ਹੈ, ਜਿਸ ਕਾਰਨ ਦਿਹਾੜੀਦਾਰ ਮਜ਼ਦੂਰਾਂ ਦੇ ਪਰਿਵਾਰਾਂ ਦੇ ਲਈ ਰੋਜ਼ੀ ਰੋਟੀ ਦੇ ਲਈ ਗੰਭੀਰ ਸੰਕਟ ਖੜ੍ਹਾ ਹੋ ਚੁੱਕਿਆ ਹੈ। ਤੇ ਆਗੂਆਂ ਦਾ ਕਹਿਣਾ ਹੈ ਕਿ ਮਨਰੇਗਾ ਕਾਨੂੰਨ ਦੇ ਤਹਿਤ ਹਰ ਵਰਕਰ ਨੂੰ ਸਾਲ ਦੇ ਵਿੱਚ ਘੱਟੋ ਘੱਟ ਦਾ ਕੰਮ ਦੇਣਾ ਲਾਜ਼ਮੀ ਹੈ, ਪਰ ਜ਼ਮੀਨੀ ਪੱਧਰ ਤੇ 5-6 ਦਿਨ ਕੰਮ ਮਿਲਣ ਮਗਰੋਂ ਕੰਮ ਬੰਦ ਕਰ ਦਿੱਤਾ ਜਾਂਦਾ ਹੈ। ਜਦੋਂ ਮਜ਼ਦੂਰ ਕੰਮ ਦੀ ਮੰਗ ਕਰਦੇ ਨੇ ਤਾਂ ਅਧਿਕਾਰੀ ਕੋਈ ਠੋਸ ਜਵਾਬ ਨਹੀਂ ਦਿੰਦੇ। ਉਹਨਾਂ ਕਿਹਾ ਕਿ ਕੰਮ ਨਾ ਮਿਲਣ ਕਾਰਨ ਮਜ਼ਦੂਰਾਂ ਨੂੰ ਬੇਰੁਜ਼ਗਾਰੀ ਭੱਤਾ ਵੀ ਨਹੀਂ ਮਿਲਦਾ, ਜੋ ਕਿ ਕਾਨੂੰਨ ਦੀ ਸਿੱਧੀ ਉਲੰਘਣਾ ਹੈ। ਪ੍ਰਦਰਸ਼ਨਕਾਰੀ ਮਜ਼ਦੂਰਾਂ ਨੇ ਮੰਗ ਕੀਤੀ ਹੈ ਕਿ 100 ਦਿਨ ਦਾ ਕੰਮ ਤੁਰੰਤ ਯਕੀਨੀ ਬਣਾਇਆ ਜਾਵੇ ਤੇ ਬੰਦ ਪਏ ਕੰਮ ਚਾਲੂ ਕੀਤੇ ਜਾਣ, ਕੀਤੇ ਗਏ ਕੰਮ ਦੀ ਬਕਾਇਆ ਦਿਹਾੜੀ ਤੁਰੰਤ ਜਾਰੀ ਕੀਤੀ ਜਾਵੇ ਤੇ ਮਜ਼ਦੂਰਾਂ ਨੂੰ ਕੰਮ ਦੇ ਲਈ ਲੋੜੀਂਦਾ ਮਟੀਰੀਅਲ ਜਿਵੇਂ ਕਿ ਕਹੀਆ, ਕਸੀਏ, ਪੱਠਲ ਤੇ ਫਸਟ ਏਡ ਕਿੱਟ ਦਿੱਤੀ ਜਾਵੇ, ਨਵੇਂ ਜੌਬ ਕਾਰਡ ਬਣਾਉਣ ਦੀ ਪ੍ਰਕਿਰਿਆ ਨੂੰ ਸਰਲ ਕੀਤਾ ਜਾਵੇ। ਤੇ ਮਜ਼ਦੂਰਾਂ ਨੇ ਚੇਤਾਵਨੀ ਦਿੱਤੀ ਹੈ ਕਿ ਜੇਕਰ ਪੰਜਾਬ ਸਰਕਾਰ ਨੇ ਜਲਦ ਮੰਗਾਂ ਤੇ ਧਿਆਨ ਨਾ ਦਿੱਤਾ ਤਾਂ ਮਨਰੇਗਾ ਜਥੇਬੰਦੀਆਂ ਸੰਘਰਸ਼ ਤੇਜ਼ ਕਰਨਗੀਆਂ।
ਨਾਮ ਹੈ ਤੇ ਕਿਹੜੀ ਜਥੇਬੰਦੀ ਹੈ?
ਹਾਂਜੀ, ਮੇਰਾ ਨਾਮ ਪ੍ਰੋਫੈਸਰ ਕੇਸ਼ ਕੁਮਾਰ ਹੈ ਤੇ ਅਸੀਂ ਮਨਰੇਗਾ ਮਜ਼ਦੂਰ ਏਕਤਾ ਮੰਚ ਵੱਲੋਂ ਆਏ ਹਾਂ। ਮੈਂ ਮਨਰੇਗਾ ਮਜ਼ਦੂਰ ਏਕਤਾ ਮੰਚ ਦਾ ਪੰਜਾਬ ਦਾ ਪ੍ਰਧਾਨ ਹਾਂ।
ਅੱਜ ਧਰਨਾ ਦਿੱਤਾ ਜਾ ਰਿਹਾ, ਕੀ ਮੰਗ ਹੈ?
ਦਰਅਸਲ ਜਿਹੜਾ ਬਠਿੰਡਾ ਦੇ ਬਹੁਤ ਸਾਰੇ ਪਿੰਡਾਂ ਵਿੱਚ ਮਨਰੇਗਾ ਦਾ ਕੰਮ ਪੂਰੀ ਤਰ੍ਹਾਂ ਬੰਦ ਕਰ ਦਿੱਤਾ ਗਿਆ ਹੈ। ਮਨਰੇਗਾ ਕਾਨੂੰਨ ਇਹ ਕਹਿੰਦਾ ਹੈ ਕਿ ਘੱਟੋ ਘੱਟ ਹਰ ਮਨਰੇਗਾ ਮਜ਼ਦੂਰ ਨੂੰ 100 ਦਿਨ ਦਾ ਕੰਮ ਮਿਲਣਾ ਚਾਹੀਦਾ, ਘੱਟੋ ਘੱਟ 100 ਦਿਨ ਮਿਲਣਾ ਚਾਹੀਦਾ ਹੈ। ਜ਼ਿਆਦਾ ਵੀ ਦਿਨ ਦਿੱਤੇ ਜਾ ਸਕਦੇ ਸਰਕਾਰ ਵੱਲੋਂ ਜ਼ਰੂਰਤ ਵੇਲੇ, ਪਰ ਇੱਥੇ ਇੰਨਾ ਬੁਰਾ ਹਾਲ ਹੈ, ਪਿਛਲੇ 6 ਮਹੀਨਿਆਂ ਤੋਂ ਪੂਰੀ ਤਰ੍ਹਾਂ ਮਨਰੇਗਾ ਦਾ ਕੰਮ ਇਹਨਾਂ ਨੇ ਬੰਦ ਕਰ ਦਿੱਤਾ। ਤੇ ਇਹਨਾਂ 6 ਮਹੀਨਿਆਂ 'ਚ ਸਿਰਫ 5 ਜਾਂ 10 ਦਿਨ ਸਾਰੇ ਪਿੰਡਾਂ 'ਚ ਬਠਿੰਡੇ ਦੇ ਮਨਰੇਗਾ ਦੇ ਕੰਮ ਜਿਹੜਾ ਚੱਲਿਆ। ਤੇ ਹੁਣ ਸਾਡੇ ਕੋਲ ਜਿਹੜੇ 14 ਪਿੰਡਾਂ ਦੇ ਜਿਹੜੇ ਨੁਮਾਇੰਦੇ ਆ, 14 ਪਿੰਡਾਂ ਦੇ ਬਠਿੰਡਾ ਦੇ, ਉਹ ਨੁਮਾਇੰਦੇ ਇੱਥੇ ਆਏ ਆ ਤਾਂ ਕਿ ਅੱਜ ਆਪਾਂ ਡੀਸੀ ਦਫ਼ਤਰ ਆਪਣਾ ਧਰਨਾ ਦੇ ਲਾ ਸਕੀਏ ਤੇ ਆਪਣਾ ਜਿਹੜਾ ਮੰਗ ਪੱਤਰ ਦੇ ਸਕੀਏ। ਤੇ ਜਿਹੜਾ ਇਹ ਮਨਰੇਗਾ ਦਾ ਕੰਮ ਬੰਦ ਕੀਤਾ ਇਹਨਾਂ ਨੇ, ਅਸੀਂ ਬੀਡੀਓ ਦਫ਼ਤਰ ਵੀ ਧਰਨਾ ਲਾਇਆ ਸੀ, ਰੈਲੀ ਵੀ ਕੱਢੀ ਸੀ, ਬਹੁਤ ਵੱਡੀ ਰੈਲੀ ਸੀ, ਉਹ 'ਚ ਵੀ 14 ਪਿੰਡ ਸ਼ਾਮਲ ਹੋਏ ਸੀ। ਉਹ ਰੈਲੀ ਵਿੱਚ ਆਪਾਂ ਜਦੋਂ ਬੀਡੀਓ ਦਫ਼ਤਰ ਨੂੰ ਪੁੱਛਿਆ ਕਿ ਤੁਹਾਨੂੰ ਕੋਈ ਸਰਕਾਰ ਦੀ ਨੋਟੀਫਿਕੇਸ਼ਨ ਆਈ ਹੈ, ਸੈਂਟਰ ਗਵਰਨਮੈਂਟ ਦੀ ਜਾਂ ਪੰਜਾਬ ਗਵਰਨਮੈਂਟ ਦੀ, ਕਿ ਜਿਹੜਾ ਤੁਸੀਂ ਆਪਣੀ ਮਰਜ਼ੀ ਨਾਲ ਕੰਮ ਬੰਦ ਕਰ ਦਿੱਤਾ, ਤੇ ਉਹਨਾਂ ਦਾ ਜਵਾਬ ਇਹ ਸੀ ਕਿ ਸਾਨੂੰ ਲਿਖਤੀ ਰੂਪ 'ਚ ਤਾਂ ਕੁਝ ਨਹੀਂ ਆਇਆ, ਮੂੰਹ ਜ਼ਬਾਨੀ ਅਸੀਂ ਬੰਦ ਕਰ ਦਿੱਤਾ ਹੈ। ਤੇ ਮਤਲਬ ਇਹ ਤੁਸੀਂ ਸੋਚ ਲਓ ਕਿ ਮਤਲਬ ਕਿੱਦਾਂ ਇਹ ਸਰਕਾਰ ਖੁਦ ਜਿਹੜੇ ਆ ਮਨਰੇਗਾ ਕਾਨੂੰਨ ਦੀ ਉਲੰਘਣਾ ਕਰ ਰਹੀ ਹੈ, ਉਹਦੀਆਂ ਧੱਜੀਆਂ ਉਡਾ ਰਹੀ ਹੈ। ਇਸ ਲਈ ਅੱਜ 14 ਪਿੰਡਾਂ ਦੇ ਜਿਹੜੇ ਮਨਰੇਗਾ ਮਜ਼ਦੂਰ ਹੈ, ਉਹ ਸਾਰੇ ਇਕੱਠੇ ਹੋ ਕੇ ਅੱਜ ਡੀਸੀ ਦਫ਼ਤਰ ਸਰਕਾਰ ਅੱਗੇ ਆਪਣੀ ਮੰਗ ਰੱਖਣ ਆਏ ਹੈ ਕਿ ਜਾਂ ਤੇ ਸਾਡਾ ਕੰਮ 100 ਦਿਨਾਂ ਦਾ ਜਿਹੜਾ ਕੰਮ ਬਣਦਾ ਹੈ, ਉਹ ਸਾਨੂੰ ਦਿੱਤਾ ਜਾਵੇ ਔਰ ਇਹ ਕੰਮ ਸਾਡਾ 15 ਦਿਨਾਂ ਦੇ ਅੰਦਰ ਅੰਦਰ ਚਲਾਇਆ ਜਾਵੇ। ਅਗਰ 15 ਦਿਨਾਂ ਦੇ ਅੰਦਰ ਅੰਦਰ ਨਹੀਂ ਚਲਾਇਆ ਜਾਂਦਾ ਤੇ ਸਾਡੇ ਉਸ ਤੋਂ ਬਾਅਦ 100 ਦਿਨ ਪੂਰੇ ਨਹੀਂ ਕੀਤੇ ਜਾਂਦੇ ਤੇ ਪੂਰੇ ਬਠਿੰਡੇ ਜ਼ਿਲ੍ਹੇ ਵਿੱਚ ਸਾਰੇ ਪਿੰਡਾਂ 'ਚ ਜਿਹੜੇ ਧਰਨੇ ਪ੍ਰਦਰਸ਼ਨ ਹੋਣਗੇ, ਜਿਹੜਾ ਇਹਨਾਂ ਕੋਲ ਫਿਰ ਸੰਭਾਲਣੇ ਜਿਹੜੇ ਔਖੇ ਹੋ ਜਾਣਗੇ। ਅਗਰ ਮੰਨ ਲਓ 15 ਦਿਨਾਂ ਦੇ ਅੰਦਰ ਇਹ ਕੰਮ ਨਹੀਂ ਚਲਾਉਂਦੇ ਤਾਂ ਮਨਰੇਗਾ ਐਕਟ ਦੀ ਧਾਰਾ 7(1) ਹੈ, ਜਿਸ ਅਨੁਸਾਰ ਅਗਰ ਕੰਮ ਨਹੀਂ ਦਿੰਦੀ ਸਰਕਾਰ ਤੇ ਕੰਮ ਮੰਗਣ ਤੋਂ 15 ਦਿਨਾਂ ਦੇ ਅੰਦਰ ਅੰਦਰ ਮਨਰੇਗਾ ਮਜ਼ਦੂਰ ਨੂੰ ਬੇਰੁਜ਼ਗਾਰੀ ਭੱਤਾ ਦੇਣਾ ਹੁੰਦਾ ਹੈ। ਉਹ ਜਿਹੜੀ ਬੇਰੁਜ਼ਗਾਰੀ ਭੱਤਾ ਹੈ, ਉਹ ਕਿੰਨਾ ਹੁੰਦਾ ਹੈ? ਜਿੰਨੀ ਦਿਹਾੜੀ ਹੁੰਦੀ ਹੈ ਮਨਰੇਗਾ ਮਜ਼ਦੂਰ ਦੀ, ਉਹਦਾ ਲਗਭਗ ਅੱਧ ਬੇਰੁਜ਼ਗਾਰੀ ਭੱਤਾ ਸਰਕਾਰ ਦਿੰਦੀ ਹੈ। ਇਹਦਾ ਮਤਲਬ ਜੇ ਮੰਨ ਲਓ 100 ਦਿਨ ਸਰਕਾਰ ਨੂੰ ਕੰਮ ਦੇਣਾ ਹੈ ਮਜ਼ਦੂਰ ਨੂੰ, ਤੇ 100 ਦਿਨ ਅਗਰ ਸਰਕਾਰ ਨਹੀਂ ਦਿੰਦੀ ਤੇ 50 ਦਿਨ ਦਾ ਬੇਰੁਜ਼ਗਾਰੀ ਭੱਤਾ ਉਹਦੇ ਖਾਤੇ 'ਚ ਮਜ਼ਦੂਰ ਦੇ ਆਉਣਾ ਚਾਹੀਦਾ ਹੈ। ਮਨਰੇਗਾ ਮਜ਼ਦੂਰਾਂ ਦੀ ਹਾਲਤ ਇਹ ਹੈ ਕਿ ਸਾਰੇ ਭੁੱਖੇ ਮਰਨ ਵਾਲੇ, ਵਿਚਾਰਿਆਂ ਦੇ ਪਰਿਵਾਰ ਨਹੀਂ ਚੱਲ ਰਹੇ, ਠੀਕ ਹੈ, ਰੋਟੀ ਦੋ ਵਕਤ ਇਹਨੂੰ ਮਿਲਣੀ ਮੁਸ਼ਕਲ ਹੋ ਗਈ ਹੈ। ਬੇਸ਼ੱਕ ਤੁਸੀਂ ਇਹ ਸਾਰੇ ਜਿਹੜੇ ਇੱਥੇ ਮਨਰੇਗਾ ਮਜ਼ਦੂਰ ਆਏ ਹੈ, ਉਹਨਾਂ ਨੂੰ ਤੁਸੀਂ ਗੱਲ ਕਰਕੇ ਦੇਖ ਸਕਦੇ ਹੋ।